ਮੇਰਾ ਨਾਮ ਹਰਜਿੰਦਰ ਕੌਰ, ਪਿੰਡ ਪੈਨ, ਜ਼ਿਲ੍ਹਾ ਪਟਿਆਲਾ ਜੀ।
ਓਕੇ ਜੀ। ਕੀ ਕੀ ਪ੍ਰੋਬਲਮ ਸੀ ਭੈਣ ਜੀ ਬੋਡੀ ਸਰਵਿਸ ਜੂਸ ਵਰਤਣ ਤੋਂ ਪਹਿਲਾਂ ਤੁਹਾਨੂੰ?
ਮੇਰੇ ਬੀਪੀ ਵੱਧ ਗਿਆ ਸੀ।
ਕਿੰਨੇ ਕੁ ਟਾਈਮ ਤੋਂ ਜੀ?
ਦੋ ਹਜ਼ਾਰ ਇੱਕ ਤੋਂ ਸੀ ਜੀ।
ਅੱਛਾ ਜੀ, ਟੈਬਲੇਟ ਲੱਗੀ ਹੋਈ ਸੀ ਦੋ ਹਜ਼ਾਰ ਇੱਕ ਤੋਂ?
ਹਾਂਜੀ ਹਾਂਜੀ।
ਓਕੇ, ਹੋਰ ਕੀ ਪ੍ਰੋਬਲਮ ਸੀ?
ਬਾਕੀ ਥਕਾਵਟ ਬਹੁਤ ਜ਼ਿਆਦਾ ਸਰੀਰ ਨੂੰ ਸੀ।
ਕਿੰਨੀ ਕੁ ਥਕਾਵਟ, ਮਾੜਾ ਦੱਸ ਸਕਦੇ ਹੋ ਕੰਮਾਂ ਕੁੰਮਾਂ ਬਾਰੇ, ਕੀ ਕੰਡੀਸ਼ਨ ਸੀ?
ਹਾਂਜੀ, ਬਾਕੀ ਐ ਥੋੜਾ ਬਹੁਤਾ ਕੰਮ ਕਰਨਾ ਬੜਾ ਮੁਸ਼ਕਲ ਲੱਗਦਾ ਸੀ।
ਓਕੇ ਜੀ।
ਹਾਂਜੀ, ਹੁਣ ਉਹ ਮਤਲਬ ਜਿਵੇਂ ਦਵਾਈ ਦੇ ਨਾਲ ਆਉਣਾ, ਬੜਾ ਸਰੀਰ ਬੜਾ ਐਕਟਿਵ ਹੋ ਗਿਆ।
ਨਹੀਂ ਜੀ, ਮੰਨ ਲਓ ਕਿ ਥਕਾਵਟ ਹੋ ਜਾਂਦੀ ਵੀ ਕਿਚਨ ਤੱਕ ਵੀ ਜਾਣਾ ਔਖਾ ਲੱਗਦਾ ਘਰ ਦੇ ਅੰਦਰੋਂ ਹੀ?
ਹਾਂਜੀ ਹਾਂਜੀ।
ਓਕੇ ਜੀ, ਇੰਨਾ ਮੁਸ਼ਕਲ ਲੱਗਦਾ ਸੀ।
ਹਾਂਜੀ।
ਜਿਵੇਂ ਹੁਣ ਤੁਸੀਂ ਨੇ ਪਹਿਲੇ ਪੰਜਾਹ ਦਿਨ ਦਾ ਕੋਰਸ ਪੂਰਾ ਕਰ ਲਿਆ ਜੀ, ਬੋਡੀ ਸਰਵਿਸ ਜੂਸ ਪੀਤੇ ਨੇ ਤੁਸੀਂ ਨੇ, ਤੇ ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ?
ਹਾਂਜੀ। ਥਕਾਵਟ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ।
ਓਕੇ ਜੀ, ਹੁਣ ਕੋਈ ਥਕਾਵਟ ਨਹੀਂ?
ਨਾ ਜੀ ਨਾ।
ਹੁਣ ਕੰਮ ਕੁਮ ਕਰਨ ਨੂੰ ਯਕੀਨ ਹੈ? ਪਹਿਲਾਂ ਬੈਠੇ ਰਹਿਣ ਨੂੰ ਜੀ ਕਰਦਾ ਸੀ, ਹੁਣ ਹਾਲਾਤ ਕੀ ਹੈ ਜੀ?
ਹਾਂ, ਹੁਣ ਬਹੁਤ ਵਧੀਆ ਜੀ, ਹੁਣ ਐ ਜਿਵੇਂ ਕੰਮ ਕਰੀ ਜਾਈਏ।
ਵੀ ਕੁਛ ਨਾ ਕੁਛ ਕਰਦੇ ਰਹੀਏ, ਖੜਨ ਨੂੰ ਦਿਲ ਹੀ ਨਹੀਂ ਕਰਦਾ।
ਹਾਂਜੀ ਹਾਂਜੀ। ਪਹਿਲਾਂ ਐ ਸੀ ਜਿਵੇਂ ਕੋਈ ਆ ਵੀ ਜਾਂਦਾ ਸੀ, ਜੇ ਮੇਰੇ ਕੋਲ ਕੋਈ ਆਵੇ ਨਾ, ਨਾ ਮੇਰੇ ਨਾਲ ਕੋਈ ਬੋਲੇ, ਮੈਂ ਚੁੱਪ ਕਰਕੇ ਪਿੱਛੇ ਮਤਲਬ ਕਮਰੇ 'ਚ ਲੰਮੇ ਪੈ ਜਾ ਜਾਂ ਮੈਨੂੰ ਅੰਧੇਰੇ 'ਚ ਹੀ ਰਵਾਂ।
ਓਕੇ। ਵੀ ਬੋਲਣ ਨੂੰ ਜੀ ਨਹੀਂ ਕਰਦਾ, ਮਨੇ ਉਦਾਸ ਜਿਹਾ ਮਨ ਹੋ ਰਿਹਾ ਸੀ।
ਹਾਂਜੀ ਹਾਂਜੀ।
ਹੁਣ ਪੂਰਾ ਖੁਸ਼ਹਾਲੀ ਚ ਆ ਮਨ।
ਹਾਂਜੀ।
ਤੇ ਬੀਪੀ ਦੀ ਜਿਹੜੀ ਗੋਲੀ ਖਾਂਦੇ ਸੀ ਭੈਣ ਜੀ ਪੱਚੀ ਸਾਲ ਤੋਂ ਮੰਨ ਲਓ ਤੁਸੀਂ, ਉਹਦਾ ਕੀ ਸਿਸਟਮ ਹੈ ਜੀ?
ਹੁਣ ਮਤਲਬ ਐ ਮੈਨੂੰ ਲੋੜ ਵੀ ਨਹੀਂ ਹੈਗੀ ਗੋਲੀ ਦੀ। ਬਾਕੀ ਡਾਕਟਰ ਦੇ ਕਹਿਣ ਮੁਤਾਬਕ ਇਸ ਤਰ੍ਹਾਂ ਹਫ਼ਤੇ ਦਸ ਦਿਨਾਂ ਪਿੱਛੋਂ ਲੈ ਵੀ ਲਈਦੀ ਹੈ। ਉਹਨਾਂ ਨੇ ਪੱਕੀ ਲਾਈ ਹੋਈ ਗੋਲੀ ਸੀ।
ਮਤਲਬ ਕਿ- ਅੱਛਾ ਜੀ।
ਹਾਂਜੀ।
ਮਤਲਬ ਹਫਤੇ ਦਸ ਦਿਨਾਂ ਬਾਅਦ ਲੈਂਦੇ ਹੋ?
ਹਾਂਜੀ ਹਾਂਜੀ।
ਲੱਖਾਂ ਹੀ ਲੋਕ ਭੈਣ ਜੀ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ, ਕੀ ਸਲਾਹ ਦੇਣਾ ਚਾਹੋਗੇ?
ਹਾਂਜੀ। ਬਸ ਮੈਂ ਤਾਂ ਇਹੀ ਕਹਿੰਦੀ, ਸਰੀਰ ਸਭ ਤੋਂ ਜ਼ਰੂਰੀ ਹੈ।
ਓਕੇ।
ਸਾਰੇ ਬੋਡੀ ਸਰਵਿਸ ਲੈਣ।
ਵੀ ਹਰੇਕ ਤੰਦਰੁਸਤ ਬੰਦੇ ਨੂੰ ਪੀਣਾ ਚਾਹੀਦਾ ਜੀ।
ਹਾਂਜੀ। ਹਾਂਜੀ, ਹਾਂਜੀ।
ਇੱਕ ਭੈਣ ਜੀ ਬਾਂਹ ਕਹਿ ਰਹੀ ਸੀ ਤੁਸੀਂ, ਵੀ ਬਾਂਹ 'ਚ ਕੀ ਪ੍ਰੋਬਲਮ ਸੀ?
ਹਾਂਜੀ, ਬਾਂਹ ਮਤਲਬ ਜਿਵੇਂ ਮੇਰੀ ਆ ਉੱਪਰ ਨਹੀਂ ਸੀ ਹੋ ਰਹੀ।
ਓਕੇ।
ਜਿਵੇਂ ਮਤਲਬ ਗੁੱਤ ਵੀ ਕਰਨੀ ਬੜੀ ਪ੍ਰੋਬਲਮ ਸੀ। ਉਹ ਬਾਂਹ ਦੇ ਵਿੱਚ ਹੀ ਬਹੁਤ ਫਰਕ ਹੈ।
ਠੀਕ ਹੈ ਜੀ। ਮਤਲਬ ਤਾਂ ਬਿਲਕੁਲ ਹੀ ਓਕੇ ਹੋ ਗਈ ਜੀ ਫਿਰ।
ਹਾਂਜੀ।
ਓਕੇ, thank you ਭੈਣ ਜੀ, ਬਹੁਤ ਬਹੁਤ ਧੰਨਵਾਦ।